ਮਹਾਰਾਜ ਸੱਚੇ ਪਾਤਸ਼ਾਹ ਰਹਾਉ ਦੀ ਪੰਕਤੀ ਅੰਦਰ ਹੀ ਕਿਰਪਾ ਕਰਦੇ। ਸਾਧ ਸੰਗਤ ਸੁਣੋ ਧਿਆਨ ਦੇ ਨਾਲ ਜੀ। ਹਰ ਜਨ ਰਾਮ ਨਾਮ ਗੁਣ ਗਾਵੇ, ਰੱਬ ਦਾ ਪਿਆਰਾ ਗੁਣ ਗਾਇਨ ਕਰਦਾ ਰਹਿੰਦਾ, ਕਰਦਾ ਰਹਿੰਦਾ ਹੈ ਜੀ। ਦਿਨ ਰਾਤ ਆਪਣੇ ਮਾਲਕ ਨੂੰ ਚੇਤੇ ਕਰਦਾ ਹੈ। ਜਿਵੇਂ ਪਪੀਹਾ ਬੱਦਲਾਂ ਨੂੰ ਚੇਤੇ ਕਰਦਾ, ਇਸੇ ਤਰ੍ਹਾਂ ਰੱਬ ਦਾ ਪਿਆਰਾ ਆਪਣੇ ਮਾਲਕ ਨੂੰ, ਗੁਰੂ ਨੂੰ, ਬੱਦਲ ਨੂੰ ਚੇਤੇ ਕਰਦਾ ਹੈ, ਗੁਰੂ ਰੂਪੀ ਬੱਦਲ ਨੂੰ ਯਾਦ ਕਰਦਾ ਹੈ। ਮਹਾਰਾਜ ਕਹਿੰਦੇ ਗੁਣ ਗਾਇਨ ਕਰੀ ਜਾਂਦਾ ਹੈ ਜੀ, ਦਿਨ ਰਾਤ ਕਰੀ ਜਾਂਦਾ ਹੈ ਜੀ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕਿਤੇ ਕੋਈ ਥੋੜ੍ਹੀ ਬਹੁਤੀ ਉਹਦੀ ਨਿੰਦਿਆ ਵੀ ਕਰ ਦਿੰਦਾ ਵੀ ਤੂੰ ਸਾਡੇ ਮੁਤਾਬਕ ਚੱਲ, ਅਸੀਂ ਜਿੱਦਾਂ ਕਹਿੰਦੇ ਇਦਾਂ ਕਰ, ਇਸ ਗੱਲ ਦਾ ਵੀ ਉਹ ਫਰਕ ਨਹੀਂ ਕੋਈ ਪ੍ਰਵਾਨ ਕਰਦਾ। ਮਹਾਰਾਜ ਕਹਿੰਦੇ ਆ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹਦੀ ਅਵਸਥਾ ਤੇ ਇਹ ਬਣ ਜਾਂਦੀ ਹੈ ਵੀ ਹੋਰ ਨਿੰਦਿਆ ਕਰੋ ਤੁਸੀਂ ਮੇਰੀ ਜਿੰਨੀ ਕਰਨੀ ਆ। ਇਹ ਨਿੰਦਿਆ ਤੇ ਬਚਾਉਂਦੀ ਹੈ, ਨਿੰਦਿਆ ਤੇ ਮਾਂ ਦਾ ਰੂਪ ਅਦਾ ਕਰਦੀ ਹੈ, ਨਿੰਦਿਆ ਤੇ ਪਿਓ ਦਾ ਰੂਪ ਅਦਾ ਕਰਦੀ ਹੈ। ਵੀ ਜੇ ਕਿਤੇ ਬੰਦਾ ਥੋੜ੍ਹਾ ਜਿਹਾ ਕਿਤੇ ਗਲਤ ਜਾਵੇ ਤੇ ਲੋਕ ਉਹਦੀ ਨਿੰਦਿਆ ਲੱਗ ਪੈਣ ਕਰਨ, ਉਹ ਰੁਕ ਜਾਂਦਾ ਉੱਥੇ ਵੀ ਬਦਨਾਮੀ ਬਹੁਤ ਹੋਣੀ ਹੈ ਮੇਰੀ, ਆਹ ਕੰਮ ਕਰਕੇ ਬਹੁਤ ਵੱਡਾ ਦੂਸ਼ਣ ਮੇਰੇ ਤੇ ਲੱਗ ਜਾਣਾ ਹੈ। ਤੇ ਇਸੇ ਕਰਕੇ ਭਗਤ ਕਬੀਰ ਸਾਹਿਬ ਕਹਿੰਦੇ ਨਿੰਦਿਆ ਤੇ ਚੰਗੀ ਹੈ, ਜੇ ਕੋਈ ਤੁਹਾਡੀ ਨਿੰਦਿਆ ਕਰਦਾ ਤੇ ਉਹਨੂੰ ਸ਼ਾਬਾਸ਼ ਦਿਓ ਵੀ ਚੰਗੀ ਗੱਲ ਹੈ ਭਾਈ, ਤੂੰ ਸਾਨੂੰ ਔਗਣਾਂ ਵਾਲੇ ਪਾਸੇ ਜਾਣ ਤੋਂ ਰੋਕ ਰਿਹਾ ਹੈ। ਤੇ ਇਸੇ ਕਰਕੇ ਭਗਤ ਜੀ ਕਹਿੰਦੇ ਆ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਵੀ ਲੋਕੋ ਕਰੋ ਨਿੰਦਿਆ ਜਿੰਨੀ ਕਰਨੀ ਤੁਸੀਂ, ਜਿੰਨੀ ਤੁਸੀਂ ਨਿੰਦਿਆ ਕਰੀ ਜਾਓਗੇ ਮੈਂ ਰੱਬ ਦੇ ਨੇੜੇ ਪਹੁੰਚੀ ਜਾਊਂਗਾ ਉਨਾ ਹੀ, ਮੇਰੇ ਫਾਸਲੇ ਮੁੱਕਦੇ ਜਾਣਗੇ, ਮੇਰੇ ਪੰਧ ਮੁੱਕਦੇ ਜਾਣਗੇ। ਆਖਰਕਾਰ ਹੁੰਦਾ ਕੀ ਆ, ਕਹਿੰਦੇ ਨਿੰਦਿਆ ਕਰਨ ਵਾਲਾ ਡੁੱਬ ਜਾਂਦਾ ਹੈ ਤੇ ਜਿਸ ਬੰਦੇ ਦੀ ਨਿੰਦਿਆ ਹੁੰਦੀ ਹੈ ਉਹ ਤਰ ਜਾਂਦਾ ਹੈ। ਨਿੰਦਕ ਡੂਬਾ ਹਮ ਉਤਰੇ ਪਾਰ, ਅਸੀਂ ਪਾਰ ਲੰਘ ਗਏ, ਨਿੰਦਿਆ ਕਰਨ ਵਾਲਾ ਵਿੱਚੇ ਡੁੱਬ ਗਿਆ ਜੀ।